ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਡੇਰਾ ਮੁਖੀ ਦੇ ਖਿਲਾਫ ਬਿਗਲ ਪਹਿਲਾਂ ਹੀ ਵੱਜਿਆ ਹੋਇਆ ਹੈ, ਉਹਦੇ ਵਿੱਚ ਹੋਰ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 90 ਲੱਖ ਦੀ ਐਡਵਰਟਾਈਜ਼ ਕੀਤਾ ਗਿਆ ਸੀ, ਐਡਵਰਟਾਈਜ਼ਿੰਗ ਦਿੱਤੀ ਗਈ ਸੀਗੀ, ਉਹਦਾ ਹਿਸਾਬ ਮੰਗਣ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲੇ ਨੇ। ਬਲਦੇਵ ਸਿੰਘ ਜੀ, ਡੇਰਾ ਮੁਖੀ ਦਾ ਵਿਵਾਦ ਤਾਂ ਤੁਹਾਨੂੰ ਪਤਾ ਦਿਨ ਤੋਂ ਚੜਿਆ ਹੋਇਆ। ਹੁਣ ਤੁਸੀਂ ਜਿਹੜੇ 90 ਲੱਖ ਦਾ ਮੈਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਰਚਿਆ ਗਿਆ, ਵੱਖ-ਵੱਖ ਅਖਬਾਰਾਂ ਦੇ ਵਿੱਚ ਉਦੋਂ ਇਸ਼ਤਿਹਾਰ ਦਿੱਤੇ ਗਏ ਸੀਗੇ ਕਿ ਡੇਰਾ ਮੁਖੀ ਵੱਲੋਂ ਮਾਫੀ ਮੰਗ ਲਈ ਗਈ ਹੈ, ਉਸ ਸਿਲਸਿਲੇ ਦੇ ਵਿੱਚ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਆਏ।
ਹਾਂਜੀ, ਅਸੀਂ ਅੱਜ ਸਿੰਘ ਸਾਹਿਬ ਨੂੰ ਮਿਲ ਕੇ ਬੜੇ ਵਿਸਤਾਰ ਨਾਲ ਲੰਬੀ ਚੌੜੀ ਗੱਲ ਹੋਈ ਆ ਪੰਥਕ ਮਸਲਿਆਂ ਤੇ, ਤੇ ਅਸੀਂ ਇਹ ਬੇਨਤੀ ਕੀਤੀ ਆ ਕਿ ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੀ ਦੁਰਵਰਤੋਂ ਕਰਦਿਆਂ ਹੋਇਆਂ ਸਰਸੇ ਸਾਹਿਬ ਨੂੰ ਜਦੋਂ ਉਹ ਗੁੰਡੇ ਨੂੰ ਮਾਫੀ ਦਿੱਤੀ ਗਈ ਤੇ ਉਸ ਤੋਂ ਬਾਅਦ ਸਿੱਖ ਕੌਮ ਨੇ ਜਿਹੜਾ ਸੀ ਵਿਰੋਧ ਕੀਤਾ ਤੇ ਇਹਨਾਂ ਨੇ ਸ਼੍ਰੋਮਣੀ ਕਮੇਟੀ ਦਾ ਪੈਸਾ ਖਰਚ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ 90 ਲੱਖ ਦੇ ਕਰੀਬ ਜਿਹੜੇ ਇਸ਼ਤਿਹਾਰ ਜਿਹੜੇ ਉਹ ਅਖਬਾਰਾਂ ਨੂੰ ਦਿੱਤੇ। ਉਸ ਤੋਂ ਬਾਅਦ ਸਿੱਖ ਕੌਮ ਦਾ ਵਿਰੋਧ ਜਿਹੜਾ ਸੀ ਉਹ ਜਾਰੀ ਰਿਹਾ। ਉਹਨਾਂ ਨੇ ਫੇਰ ਜਿਹੜੇ ਇਸ਼ਤਿਹਾਰ, ਉਹ ਜਿਹੜੀ ਦਿੱਤੀ ਹੋਈ ਮਾਫੀ ਸੀ ਉਹ ਵਾਪਸ ਲੈ ਲਈ ਅਕਾਲ ਤਖਤ ਤੋਂ। ਸਾਡਾ ਕਹਿਣ ਤੋਂ ਭਾਵ ਆ ਵੀ ਜਿਹੜੇ 90 ਲੱਖ ਦੇ ਇਸ਼ਤਿਹਾਰ ਜਿਹੜੇ ਦਿੱਤੇ ਗਏ ਨੇ ਗਲਤ ਦਿੱਤੇ ਗਏ ਆ, ਤੇ ਇਹ ਉਹਨਾਂ ਲੋਕਾਂ ਤੋਂ ਜਿਸ ਤਰ੍ਹਾਂ ਕਿ ਆਹ ਸਾਰੀਆਂ ਤਸਵੀਰਾਂ ਨੇ, ਉਹਨਾਂ ਦੇ ਨਾਂ ਨੇ, ਤੇ ਅੱਜ ਵੀ ਇਹ ਜਿਹੜੇ ਆਪਣੇ ਆਪ ਨੂੰ ਬਾਗੀ ਕਹਾਉਂਦੇ ਨੇ, ਇਹ ਸਾਰੇ ਇਹਦੇ ਵਿੱਚ ਦੋਸ਼ੀ ਨੇ, ਚਾਹੇ ਉਹ ਜਗੀਰ ਕੌਰ ਹੈ, ਚਾਹੇ ਕਰਨੈਲ ਸਿੰਘ ਪੰਜੌਲੀ ਆ, ਜਾਂ ਹੋਰ ਜਿਹੜੇ ਇਹ ਪ੍ਰੇਮ ਸਿੰਘ ਚੰਦੂ ਮਾਜਰਾ, ਇਹ ਸਾਰੇ ਹੀ ਉਹਨੇ ਦੋਸ਼ੀ ਨੇ। ਤੇ ਇਹਨਾਂ ਲੋਕਾਂ ਨੂੰ ਜਿਹੜਾ ਮਾਫੀ ਨਹੀਂ ਚਾਹੀਦੀ, ਜਿਸ ਤਰ੍ਹਾਂ ਉਸ ਟਾਈਮ ਤੇ ਚੰਦੂ ਨੂੰ ਤੇ ਮਸੰਦਾ ਨੂੰ ਗੁਰੂ ਸਾਹਿਬਾਨ ਨੇ ਨਹੀਂ ਬਖਸ਼ਿਆ, ਇਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਹਿਲਾਂ ਤਾਂ 18% ਸਮੇਤ ਵਿਆਜ ਇਹ 90 ਲੱਖ ਰੁਪਈਆ ਇਹਨਾਂ ਕੋਲੋਂ ਲੈ ਕੇ ਗੁਰੂ ਕੀ ਗੋਲਕ ਜਮ੍ਹਾਂ ਕਰਾਓ ਤੇ ਫਿਰ ਇਹਨਾਂ ਦੇ ਪੱਤਰ ਤੇ ਜਿਹੜੀ ਆ ਉਹ ਵਿਚਾਰ ਹੋਣੀ ਚਾਹੀਦੀ।
ਪਰ ਸਿਰਸਾ ਜੀ, ਸਵਾਲ ਹੈਗਾ ਕਿ ਅੱਜ ਇਤਨੀ ਦੇਰ ਹੋਣ ਤੋਂ ਬਾਅਦ ਤੁਸੀਂ ਅੱਜ ਇਹ ਮੁੱਦਾ ਚੁੱਕਿਆ ਹੈ।
ਨਹੀਂ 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 ਨਹੀਂ, ਤੁਸੀਂ ਤੇ ਮੇਰੇ ਤੇ ਸਵਾਲ ਨਾ ਨਾ ਕਰੋ, ਤੁਸੀਂ ਪੱਤਰਕਾਰ ਜੇ। ਮੈਂ ਤਾਂ ਆਹ ਵੇਖੋ, ਆਹ ਜਿਹੜੀ ਆਹ ਕਦੋਂ ਦੀ ਆਰਟੀਆਈ ਲਈ ਆ, ਇਹ ਆਰਟੀਆਈ ਮੈਂ ਉਦੋਂ ਹੀ ਲੈ ਲਈ ਸੀ।
ਮੇਰੇ ਕਹਿਣ ਦਾ ਮਤਲਬ ਕਿ ਤੁਸੀਂ ਅੱਜ ਸਵਾਲ ਕਰਕੇ ਜਥੇਦਾਰ ਸਾਹਿਬ ਨੂੰ ਮਿਲ ਕੇ ਮਿਲਦੇ ਪਏ ਹੋ, ਵੱਖ-ਵੱਖ ਜਥੇਬੰਦੀਆਂ ਨੂੰ ਲੈ ਕੇ, ਕਿ ਇਹ ਜਦੋਂ ਗੱਲ ਹੋਈ ਸੀਗੀ, ਫੋਨ ਚ ਆਈ ਸੀਗੀ, ਉਸ ਤੋਂ ਬਾਅਦ ਤੁਸੀਂ ਉਦੋਂ ਸਵਾਲ ਨਹੀਂ ਚੁੱਕਿਆ, ਅੱਜ ਇਕੱਠੇ ਹੋ ਗਏ।
ਮੈਂ ਚੁੱਕਦਾ ਆ ਰਿਹਾ। ਚੁੱਕੇ ਆ, ਪਰ ਉਦੋਂ ਸਾਡੀ ਸੁਣਦਾ ਕੋਈ ਨਹੀਂ ਸੀ। ਅੱਜ ਜਿਹੜੀ ਆ ਅੱਜ ਸੁਣਨ ਲੱਗ ਗਏ। ਪਹਿਲਾਂ ਤਾਂ ਜਥੇਦਾਰ ਸਾਨੂੰ ਕੋਈ ਟਾਈਮ ਹੀ ਨਹੀਂ ਸੀ ਦਿੰਦਾ, ਪਰ ਇਹ ਆ ਵੀ ਅੱਜ ਜਥੇਦਾਰ ਰਘਬੀਰ ਸਿੰਘ ਹੋਰਾਂ ਨੇ ਟਾਈਮ ਦਿੱਤਾ ਹੈ ਤੇ ਅਸੀਂ ਸਾਰੀ ਗੱਲਬਾਤ, ਇਹ ਜਥੇਬੰਦੀਆਂ ਮੇਰੇ ਨਾਲ ਨੇ, ਕਿਸਾਨ ਜਥੇਬੰਦੀਆਂ ਤੇ ਧਾਰਮਿਕ ਜਥੇਬੰਦੀਆਂ ਸਾਡੇ ਨਾਲ ਨੇ, ਤੇ ਅਸੀਂ ਤੁਸੀਂ ਇਹਨਾਂ ਤੋਂ ਵੀ ਪੁੱਛ ਲਓ, ਅਸੀਂ ਪਹਿਲਾਂ ਦਿੰਦੇ ਆ ਰਹੇ ਹਾਂ, ਆਵਾਜ਼ ਉਠਾਉਂਦੇ ਆ ਰਹੇ ਹਾਂ। ਇਹ ਗੱਲ ਵੱਖਰੀ ਆ ਕਿ ਸਾਡੀ ਪਹਿਲਾਂ ਗੱਲ ਨਹੀਂ ਸੁਣੀ ਗਈ, ਪਰ ਹੁਣ ਮੌਕਾ ਹੈ ਜਿਸ ਕਰਕੇ ਅਸੀਂ ਇਹ ਲੋਹਾ ਗਰਮ ਹੈ ਤੇ ਗਰਮ ਲੋਹੇ ਤੇ ਸੱਟ ਮਾਰਿਆ ਲੋਹਾ ਜਿਹੜਾ ਫਿਰ ਉਹ ਪਿਘਲਦਾ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਆ ਉਹ ਵੀ ਬਾਗੀ ਹੋ ਗਏ ਨੇ। ਉਹਨਾਂ ਨੇ ਵੀ 2 ਦਿਨ ਪਹਿਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਹੁਣ ਇਹੀ ਇੱਕ ਮਸਲਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਸ਼ਤਿਹਾਰ ਦਿੱਤਾ ਗਿਆ ਸੀਗਾ, ਉਦੋਂ 90 ਲੱਖ ਰੁਪਈਆ ਗੁਰੂ ਕੀ ਗੋਲਕ ਦੇ ਵਿੱਚੋਂ ਖਰਚਿਆ ਗਿਆ ਸੀ, ਉਸ ਤੋਂ ਬਾਅਦ ਮਾਫੀ ਵਾਪਸ ਲੈ ਲਈ ਗਈ ਸੀ। ਕੀ ਸਮਝਦੇ ਹੋ ਕਿ ਕੌਣ ਦੋਸ਼ੀ ਹੈ?
ਨਹੀਂ, ਦੋਸ਼ੀ ਤਾਂ ਸਾਰੇ ਜਿਹੜਾ ਬਾਗੀ ਧੜਾ ਵੀ ਜਿਵੇਂ ਬਾਰ-ਬਾਰ ਅਸੀਂ ਕਹਿ ਰਹੇ, ਮਾਫੀ ਦੀ ਤਾਂ ਦੇਖੋ ਮਾਫੀ ਸ਼ਬਦ ਬਾਰ-ਬਾਰ ਵਰਤਿਆ ਜਾ ਰਿਹਾ, ਜਦੋਂ ਕਿ ਮਾਫੀ ਦੇ ਯੋਗ ਹੀ ਨਹੀਂ ਹੈਗੇ ਇਹ। ਪਹਿਲੀ ਗੱਲ ਤਾਂ ਮਾਫੀ ਸਾਧ ਵੱਲੋਂ ਮੰਗੀ ਨਹੀਂ ਗਈ ਸੀਗੀ, ਮਾਫੀ ਇਹਨਾਂ ਨੇ ਆਪਦੇ ਕੋਲੋਂ ਬਣਾ ਲਈ।
ਫਿਰ ਇਸ਼ਤਿਹਾਰ ਕਿਸ ਤਰ੍ਹਾਂ ਦਿੱਤੇ ਗਏ?
ਇਸ ਤਰ੍ਹਾਂ ਉਹੀ ਤਾਂ ਇਹ ਗੁੰਮਰਾਹ ਕੀਤਾ ਗਿਆ ਨਾ ਸੰਗਤ ਨੂੰ, ਤਾਂ ਹੀ ਤਾਂ ਇਹੀ ਤਾਂ ਗੱਲ, ਜੇ ਮਾਫੀ ਮੰਗੀ ਹੁੰਦੀ ਉਹਨਾਂ ਨੇ ਕਿਹਾ ਸੀ, ਮੈਂ ਉਹਨਾਂ ਇੱਕ ਜਾਚਨਾ ਪੱਤਰ ਲਿਖਿਆ ਔਰ ਮਾਫੀ ਸ਼ਬਦ ਉਹਦੇ ਵਿੱਚ ਵਰਤਿਆ ਹੀ ਨਹੀਂ ਗਿਆ ਸੀ ਉਹਨਾਂ ਵੱਲੋਂ, ਔਰ ਇਹਨਾਂ ਨੇ ਕਿਹਾ ਵੀ ਸਾਧ ਨੇ ਮਾਫੀ ਮੰਗ ਲਈ ਆ, ਔਰ 90 ਲੱਖ ਰੁਪਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਗੁਰੂ ਕੀ ਗੋਲਕ 'ਚੋਂ ਜਾਂਦਾ ਹੈ। ਔਰ ਇਹ ਬਾਰ-ਬਾਰ ਅੱਜ ਜਿਵੇਂ ਜਥੇਦਾਰ ਸਾਹਿਬ ਤੋਂ ਮੰਗ ਵੀ ਕੀਤੀ ਆ, ਜਿਵੇਂ ਸਰਸਾ ਸਾਹਿਬ ਨੇ ਦੱਸਿਆ ਵੀ ਅੱਜ ਸੰਗਤ ਮੰਗ ਕਰਦੀ ਹੈ ਕਿ ਪਹਿਲਾਂ ਤੋਂ 90 ਲੱਖ ਰੁਪਇਆ ਜਿਹੜਾ ਉਹਨਾਂ ਗੋਲਕ ਦੇ ਵਿੱਚ ਪਾਇਆ ਜਾਵੇ, ਜਿਹੜਾ ਉਹਨਾਂ ਨੇ ਕੱਢਿਆ। ਦੂਜੀ ਜਿਹੜੀ ਮਾਫੀ ਹੈ, ਕੋਈ ਇੱਕ ਗਲਤੀ ਕੀਤੀ ਹੋਵੇ ਤਾਂ ਉਹਦੀ ਮਾਫੀ ਹੋ ਜਾਂਦੀ ਆ, ਜਿਹੜੇ ਬੱਜਰ ਗੁਨਾਹ ਨੇ ਉਹਨਾਂ ਦੀ ਮਾਫੀ ਕਾਹਦੀ ਆ? 2015 ਦੇ ਵਿੱਚ ਦੁਪਹਿਰੇ ਗੁਰੂ ਸਾਹਿਬ ਦਾ ਸਰੂਪ ਚੋਰੀ ਹੁੰਦੇ ਨੇ ਔਰ ਉਹ ਉਹਦਾ ਜਿਹੜੇ ਉੱਥੇ ਲਿਜਾਂਦੇ ਨੇ, ਜਿਹੜੇ ਉਹਨਾਂ ਦੇ ਪ੍ਰੇਮੀ ਨੇ ਝੂਠੇ ਸੌਦੇ ਸਾਧ ਦੇ, ਔਰ ਉਹ ਦੱਸਦੇ ਨੇ ਵੀ ਸਾਡੇ ਕੋਲੇ ਸਰੂਪ ਤੁਹਾਡਾ, ਔਰ ਜਿਹੜੀ ਸਰਕਾਰ ਨੂੰ ਤੁਰੀ ਜਾਂਦੀ ਕੀੜੀ ਦਿਸਦੀ ਆ, ਉਹਨਾਂ ਨੂੰ ਉਹਨਾਂ ਦੇ ਬਰਗਾੜੀ ਦੇ ਵਿੱਚ ਪਿਆ ਸਰੂਪ ਨਹੀਂ ਦਿਸਿਆ, ਔਰ ਉਹ ਚੈਲੰਜ ਕਰਕੇ ਉਹ ਕਹਿੰਦੇ ਤੁਹਾਡਾ ਗੁਰੂ ਸਾਡੇ ਕੋਲੇ ਆ, ਤੁਸੀਂ ਹਿੰਮਤ ਆ ਤਾਂ ਲੈ ਲਓ। ਇਹ ਜਿਹੜੇ ਇਸ਼ਤਿਹਾਰ ਨੂੰ ਲਿਖ ਕੇ ਲਾਏ ਜਾਂਦੇ ਨੇ, ਗੁਰੂ ਸਾਹਿਬ ਦੇ ਅੰਗ ਗਲੀਆਂ ਵਿੱਚ ਗੰਦੀਆਂ ਨਾਲੀਆਂ ਰੂੜੀਆਂ ਦੇ ਖਿਲਾਰੇ ਜਾਂਦੇ ਨੇ।
ਬਿਲਕੁਲ, ਇਹ ਹੁਣ ਜਿਹੜਾ ਮਸਲਾ ਹੈਗਾ ਹੈ ਕਿ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿ ਉਸ ਵੇਲੇ ਜਦੋਂ ਮਾਫੀ ਮੰਗੀ ਗਈ ਸੀਗੀ, ਮਾਫੀਨਾਮਾ ਲਿਆ ਗਿਆ ਸੀ, ਉਹ ਡੇਰਾ ਮੁਖੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਾਪਸ ਲੈ ਲਿਆ ਗਿਆ ਸੀ ਮਾਫੀਨਾਮਾ, ਪਰ ਉਦੋਂ ਇਸ਼ਤਿਹਾਰ ਦਿੱਤੇ ਗਏ ਸੀਗੇ। 90 ਲੱਖ ਰੁਪਏ ਦਾ ਇਸ਼ਤਿਹਾਰ ਗੁਰੂ ਕੀ ਗੋਲਕ ਚੋਂ ਦਿੱਤਾ ਗਿਆ, ਗੁਰੂ ਦੀ ਗੋਲਕ ਯਾਨੀ ਕਿ ਸਾਧ ਸੰਗਤ ਦਾ ਪੈਸਾ ਸੀ।
ਨਹੀਂ, ਉਹੀ ਗੱਲ ਨਾ ਜਿਹੜਾ 90 ਲੱਖ ਰੁਪਏ ਦੀ ਗੱਲ ਕਰ ਰਹੇ, ਜਿਵੇਂ ਬਾਰ-ਬਾਰ ਕਹਿੰਦੇ ਅਸੀਂ ਜਿਹੜੀਆਂ ਸਿੱਖ ਜਥੇਬੰਦੀਆਂ ਜਾਂ ਹੋਰ ਵੀ ਜਿਹੜੇ ਜਿੰਨੇ ਵੀ ਜਾਗਰੂਕ ਸਿੱਖ ਨੇ, ਨਾਮ ਲੇਵਾ ਸਿੱਖ, ਉਦੋਂ ਤੋਂ ਹੀ ਮੰਗ ਕਰਦੀਆਂ ਰਹੀਆਂ ਨੇ। ਜਿਵੇਂ ਅਸੀਂ ਕਹਿੰਦੇ ਵੀ ਅੱਜ ਮੌਕਾ ਬਣਿਆ ਵੀ ਅੱਜ ਉਹ ਜਿਹੜੇ ਭਾਵੇਂ ਉਹ ਆਪਣੇ ਬਾਗੀ ਧੜਾ ਕਹਾਉਂਦੇ ਨੇ, ਅੱਜ ਉਹ ਮੁਕਤ ਕਿਵੇਂ ਹੋ ਜਾਣਗੇ ਜਦੋਂ ਕਿ ਵਿੱਚ ਇਨਵੋਲਵ ਨੇ। ਪ੍ਰੇਮ ਸਿੰਘ ਚੰਦੂ ਮਾਜਰੇ ਦੇ ਜੋ ਬਿਆਨ ਲੱਗੇ ਹੋਏ ਨੇ ਖੁਦ ਜੀ, ਜਿਹੜੇ 2007 ਦੇ ਵਿੱਚ ਇਹ ਦਸਵੇਂ ਪਾਤਸ਼ਾਹ ਸਵਾਂਗ ਰਚਦਾ, ਔਰ ਪ੍ਰੇਮ ਸਿੰਘ ਚੰਦੂ ਮਾਜਰੇ ਇਨਵੋਲਵ ਵਿੱਚ ਕਿਵੇਂ ਮੁਕਤ ਹੋ ਜਾਣਗੇ ਇਸ ਚੀਜ਼ ਤੋਂ?
ਬਿਲਕੁਲ ਤੁਹਾਡੀ ਗੱਲ, ਪ੍ਰੇਮ ਸਿੰਘ ਚੰਦੂ ਮਾਜਰਾ ਵੀ ਉਹਦੇ ਇਨਵੋਲਵ ਸੀਗੇ। ਸਿਰਸਾ ਜੀ, ਹੁਣ ਬਾਗੀ ਹੋ ਗਏ, ਵਖਰੇਵਾਂ ਪੈ ਗਿਆ, ਅਕਾਲੀ ਦਲ ਦੇ ਵਿੱਚ ਵਖਰੇਵਾਂ ਪੈ ਗਿਆ, ਵੱਖਰੇ ਵੱਖਰੇ ਧਿਰ ਹੋ ਗਏ। ਅਕਾਲੀ ਦਲ ਜਿਹੜਾ ਸੀਗਾ ਉਹ ਲਗਭਗ ਖਤਮ ਹੋਣ ਦੇ, ਉਹਦੀ ਸਿਆਸਤ ਦੇ ਵਿੱਚ ਉਹਦੀ ਹੋਂਦ ਖਤਮ ਹੋਣ ਵਾਲੀ ਨਜ਼ਰ ਆ ਰਹੀ ਹੈ। ਅੱਜ ਇਸ ਗੁਨਾਹ ਦਾ ਦੋਸ਼ੀ ਕੌਣ ਹੈ? ਕਿਉਂ ਉਸ ਤੋਂ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਸਾਰਾ ਚੱਲਿਆ ਆ ਰਿਹਾ ਪ੍ਰਸੰਗ, ਔਰ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੋਂ ਮਾਫੀ, ਇਹਦੇ ਉੱਤੇ ਕੋਈ ਕਾਰਵਾਈ ਕਰਨ ਦੀ ਗੱਲ ਕੀਤੀ ਹੈ। ਕਿਆ ਤੁਹਾਨੂੰ ਉਮੀਦ ਹੈ ਕਿ ਜਥੇਦਾਰ ਸਾਹਿਬ ਉੱਤੇ ਕੰਮ ਕਰਨਗੇ?
ਦੇਖੋ, ਪਹਿਲੀ ਗੱਲ ਤਾਂ ਹੈ ਵੀ ਜਿਹੜੀ ਤਾਂ ਹੈਗੀ ਉਮੀਦ ਲੈ ਕੇ ਆਏ ਹਾਂ। ਅਸੀਂ ਬੜੇ ਸਪਸ਼ਟ ਸ਼ਬਦਾਂ 'ਚ ਕਹੇ ਵੀ ਜੇ ਤੁਸੀਂ ਫੈਸਲਾ ਕੌਮ ਦੀਆਂ ਭਾਵਨਾਵਾਂ ਦੇ ਮਤਲਬ ਹਿਸਾਬ ਨਾਲ ਨਾ ਕੀਤਾ, ਤੇ ਫਿਰ ਆ ਵੀ 30 ਤਰੀਕ ਤੱਕ ਤਾਂ ਅਸੀਂ ਨਹੀਂ ਬੋਲਣਾ, ਜਿੰਨਾ ਚਿਰ ਇਹ ਫੈਸਲਾ ਨਹੀਂ ਕਰਦੇ ਓਨਾ ਚਿਰ ਤੇ ਅਸੀਂ ਇਹਨਾਂ ਦੇ ਨਹੀਂ ਜੇ ਬੋਲਣਾ। ਤੇ ਜੇ ਇਹਨਾਂ ਨੇ ਫੈਸਲਾ ਸਿੱਖ ਕੌਮ ਦੀਆਂ ਭਾਵਨਾ ਨਾਲ ਅਨੁਸਾਰ ਨਾ ਕੀਤਾ ਤੇ ਫਿਰ ਅਸੀਂ ਸਿੱਖ ਕੌਮ ਨੂੰ ਜਾਗਰਤ ਕਰਨ ਵਾਲੇ ਸਾਰੇ ਰਲ ਕੇ ਤੇ ਜਿਹੜਾ ਉਹ ਕੰਮ ਕਰਾਂਗੇ। ਜਿਹੜੀ ਗੱਲ ਤੁਸੀਂ ਕੀਤੀ ਆ ਵੀ ਇਹ ਸਾਰੇ ਮਤਲਬ ਕਿ ਅੱਜ ਚਿੱਠੀਆਂ ਨੇ, ਅੱਜ ਇਹ ਕਿਉਂ ਆਏ ਨੇ ਇੱਥੇ ਅਕਾਲ ਤਖਤ ਤੇ? ਜਦੋਂ ਲੋਕਾਂ ਨੇ ਇਹਨਾਂ ਨੂੰ ਨਕਾਰਤਾ।
ਪਰ ਹੁਣ ਤਾਂ ਬੀਤੇ ਕੁਝ ਦਿਨਾਂ ਤੋਂ ਸਾਹਮਣੇ ਆ ਰਹੀਆਂ ਨਾ ਗੱਲਾਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ ਇਹਨਾਂ ਇਸ ਸਾਰੇ ਐਪੀਸੋਡ ਦੇ ਵਿੱਚ ਭੂਮਿਕਾ ਕਿੰਨੇ ਨਿਭਾਈ ਗਈ ਹੈ, ਕੌਣ ਹੈਗਾ, ਹੁਣ ਤਾਂ ਕਲੀਅਰ ਹੋਣਾ ਸ਼ੁਰੂ ਹੋ ਗਿਆ ਸਾਰਾ ਕੁਝ। ਅੱਗੇ ਤਾਂ ਸਿਰਫ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸਨ।
ਕਿਆਸ ਰਾਈਆਂ ਪਹਿਲਾਂ ਵੀ ਨਹੀਂ ਸੀ, ਸਾਡੇ ਕੋਲੋਂ ਸਾਰੇ ਸਬੂਤ ਸੀ, ਲੇਕਿਨ ਸਾਡੀ ਉਸ ਟਾਈਮ ਤੇ ਗੱਲ ਕੋਈ ਨਹੀਂ ਸੀ ਸੁਣਦਾ। ਪਰ ਅੱਜ ਤਾਂ ਜਾਦੂ ਸਿਰ ਚੜ੍ਹ ਬੋਲੇ ਨੇ। ਅੱਜ ਉਦੋਂ ਇਹਨਾਂ ਨੂੰ ਇਹ ਸੋਚਿਆ ਬਾਗੀਆਂ ਨੇ ਵੀ ਸ਼ਾਇਦ ਅੱਜ ਸੁਖਬੀਰ ਇਕੱਲੇ ਦਾ ਨਾਂ ਲੈ ਕੇ ਤੇ ਅਸੀਂ ਬਚ ਜਾਵਾਂਗੇ, ਅਸੀਂ ਲੋਕਾਂ 'ਚ ਜਾਣ ਜੋਗੇ ਹੋ ਜਾਵਾਂਗੇ। ਪਰ ਇਹ ਨਹੀਂ ਪਤਾ ਵੀ ਤੁਸੀਂ ਤਾਂ ਸੁਖਬੀਰ ਬਾਦਲ ਨੂੰ ਵੀ ਜਿਹੜਾ ਉਹ ਅੱਗੇ ਦੋਸ਼ੀ ਜੇ। ਜੇ ਤੁਸੀਂ ਚੁੱਪ ਰਹੇ ਜੇ ਉਸ ਟਾਈਮ ਤੇ, ਅੱਜ ਕਹਿੰਦੇ ਜੀ ਸਾਡੀ ਮਜਬੂਰੀ ਸੀ। ਉਹ ਬੀਬੀ ਜਗੀਰ ਕੌਰ ਦੀ ਮੈਂ ਬਾਈਟ ਸੁਣ ਰਿਹਾ ਸਾਂ, ਇਸੇ ਤਰ੍ਹਾਂ ਹੋਰ ਵੀ ਕਈਆਂ ਦੀਆਂ ਸੁਣੀਆਂ। ਕਰਨੈਲ ਸਿੰਘ ਪੰਜੌਲੀ ਵਰਗੇ ਜਿਹੜੇ ਗੁਰੂ ਕੀਆਂ ਗੋਲਕਾਂ ਲੁੱਟ ਕੇ ਖਾ ਗਏ ਉਹ ਅਨੰਦਪੁਰ ਸਾਹਿਬ ਵਾਲੇ ਕੋਠੀ ਵਾਲੇ ਕੇਸ ਦੇ ਵਿੱਚ, ਅੱਜ ਬੜੇ ਚੜ੍ਹ ਚੜ੍ਹ ਕੇ ਬੋਲਦੇ ਨੇ ਵੀ ਸੁਖਬੀਰ ਆਹ ਕੀਤਾ, ਅਸੀਂ ਆਹ ਕੀਤਾ, ਸਾਡੀ ਮਜਬੂਰੀ ਸੀ। ਕੀ ਮਜਬੂਰੀ ਸੀ ਵੀ ਤੁਹਾਡੀ? ਮਜਬੂਰੀ ਇਹ ਸੀ ਵੀ ਉਸ ਟਾਈਮ ਤੇ ਇਹਨਾਂ ਨੂੰ ਆਹ ਜਿਹੜੀ ਹੁਣ ਇਲੈਕਸ਼ਨ ਲੰਘ ਕੇ ਗਿਆ, ਇਹ 'ਚ ਇਹਨਾਂ ਨੇ ਟਿਕਟਾਂ ਨਹੀਂ ਲਈਆਂ, ਇਹ ਸਾਰੇ ਟਿਕਟੂ ਨੇ। ਜਦੋਂ ਵੇਖਿਆ ਲੋਕਾਂ ਨੇ ਨਕਾਰਤਾ ਤੇ ਸੁਖਬੀਰ ਬਾਦਲ ਨੂੰ ਜਿਹੜਾ ਇਹ ਇੱਕ ਮੋਹਰਾ ਬਣਾ ਦਿਓ ਤੇ ਅਸੀਂ ਫੇਰ ਚੜ੍ਹਦੀ ਕਲਾ ਜਾਵਾਂਗੇ। ਪਰ ਲੋਕ ਸਮਝ ਗਏ ਨੇ ਅੱਜ ਚਾਹੇ ਪ੍ਰੇਮ ਸਿੰਘ ਚੰਦੂ ਮਾਜਰਾ, ਜੇ ਉਹਨੂੰ ਚੰਦੂ ਵੀ ਕਹਿ ਦਾਂਗੇ ਤੇ ਯਾਰ ਕੋਈ ਅਤਕਥਨੀ ਨਹੀਂ। ਜੇ ਆਪਾਂ ਚੰਦੂ ਮਾਜਰੇ ਨੂੰ ਨਾ, ਪ੍ਰੇਮ ਸਿੰਘ ਚੰਦੂ ਮਾਜਰੇ ਨੂੰ ਜੇ ਚੰਦੂ ਦੀ ਸੰਗਿਆ ਦੇ ਦਈਏ ਨਾ ਤੇ ਕੋਈ ਅਤਕਥਨੀ ਨਹੀਂ। ਇਸੇ ਤਰ੍ਹਾਂ ਚਾਹੇ ਉਹ ਕਰਨੈਲ ਸਿੰਘ ਪੰਜੌਲੀ ਹੈ, ਇਹ ਜਿੰਨੇ ਵੀ ਵਿਰੋਧੀ ਧੜੇ 'ਚ, ਇਹ ਸਾਰੇ ਦੇ ਸਾਰੇ ਇੱਕੋ ਹੀ ਥੈਲੀ ਦੇ ਚੱਟੇ ਬੱਟੇ ਨੇ। ਇਹ ਸੁਖਬੀਰ ਤੋਂ ਵੱਧ ਦੋਸ਼ੀ ਨੇ ਜਿਹੜੇ ਉਸ ਟਾਈਮ ਦੇ ਉੱਤੇ ਜੇ ਇਹਨਾਂ ਨੂੰ ਅੱਜ ਪਤਾ ਲੱਗਿਆ ਤੇ ਉਦੋਂ ਚੁੱਪ ਕਿਉਂ ਰਹੇ? ਇਸ ਕਰਕੇ ਸਾਰੇ ਹੀ ਜਿਹੜੇ ਨੇ ਅੱਜ ਸਮਾਂ ਆ ਗਿਆ, ਹਰ ਚੀਜ਼ ਦਾ ਅੰਤ ਹੁੰਦਾ। ਹੁਣ ਇਹਨਾਂ ਦਾ ਅੰਤ ਆ ਗਿਆ ਤੇ ਅੰਤ ਉਦੋਂ ਆਇਆ ਹੈ, ਇਹ ਉਦੋਂ ਬੋਲੇ ਨੇ ਜਦੋਂ ਲੋਕਾਂ ਨੇ ਇਹਨਾਂ ਨੂੰ ਨਕਾਰਤਾ। ਇਹਨਾਂ ਨੇ ਸੋਚਿਆ ਵੀ ਅਸੀਂ ਸੁਖਬੀਰ ਬਾਦਲ ਨੂੰ ਮੋਹਰਾ ਬਣਾ ਕੇ ਤੇ ਲੋਕਾਂ 'ਚ ਜਾਣ ਜੋਗੇ ਹੋ ਜਾਵਾਂਗੇ, ਪਰ ਲੋਕ ਸਿਆਣੇ ਹੋ ਗਏ ਆ। ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਇਹ ਸੁਣ ਲਓ ਜਰਾ ਕੰਨ ਖੋਲ ਕੇ, ਇਹ ਲੋਕ ਹੁਣ ਤੁਹਾਨੂੰ ਵੀ ਨਹੀਂ ਬਖਸ਼ਣਗੇ। ਬੀਬੀ ਜਗੀਰ ਕੌਰ ਤੋਂ ਪੁੱਛਣਾ ਚਾਹੁੰਦਾ, 1999 ਤੂੰ ਪ੍ਰਧਾਨ ਸੀ ਜਦੋਂ ਸਿੱਖ ਇਤਿਹਾਸ ਨਾਂ ਦੀ ਹਿੰਦੀ ਭਾਸ਼ਾ ਦੀ ਕਿਤਾਬ ਪਬਲਿਸ਼ ਹੋਈ, ਤੈਨੂੰ ਪਤਾ ਨਹੀਂ? ਤੈਨੂੰ ਉਹ ਵੀ ਨਹੀਂ ਪਤਾ ਲੱਗਿਆ? ਚੱਲ ਜਿਹੜੀਆਂ ਸਰਕਾਰ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਹ ਤਾਂ ਕਹਿੰਦੀ ਆ ਕਿ ਸਾਨੂੰ ਪਤਾ ਨਹੀਂ ਲੱਗਦਾ।
ਜਦੋਂ ਤੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਸੀ ਤੇ ਜਿਹੜੀ ਸਿੱਖ ਇਤਿਹਾਸ ਨਾਂ ਦੀ ਕਿਤਾਬ ਪਬਲਿਸ਼ ਹੋਈ ਹਿੰਦੀ ਭਾਸ਼ਾ 'ਚ, ਸ਼੍ਰੋਮਣੀ ਕਮੇਟੀ ਨੇ ਕੀਤੀ, ਮਤਾ ਪਾ ਕੇ ਕੀਤੀ, ਤੈਨੂੰ ਉਹਦਾ ਬਿਨਾਂ ਪਤਾ ਲੱਗਾ ਕਿ ਉਹ ਮਚਲੇ। ਇਹਨਾਂ ਦੀ ਉਹ ਗੱਲ ਹੈ, ਜੱਟ ਮਚਲਾ ਖੁਦਾ ਨੂੰ ਲੈ ਗਏ ਚੋਰ। ਪਰ ਹੁਣ ਜੱਟ ਮਚਲਾ ਨਹੀਂ, ਹੁਣ ਜਿਹੜਾ ਜੱਟ ਜਿਹੜਾ ਹੁਣ ਜਿਹੜੇ ਸਿੱਖ ਸੰਗਤ ਹੈ ਨਾ, ਗੁਰੂ ਨਾਨਕ ਨਾਮ ਲੇਵਾ ਸਿੱਖ ਜਿਹੜੇ ਨੇ, ਉਹ ਜਾਗ ਉੱਠੇ ਨੇ ਤੇ ਜਾਤੀਆਂ ਤੋਂ, ਧਰਮਾਂ ਤੋਂ, ਪਾਰਟੀਆਂ ਤੋਂ ਉੱਪਰ ਉੱਠ ਕੇ ਇਹਨਾਂ ਤੋਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਗੇ।
ਹੁਣ ਸਿਰਸਾ ਜੀ, ਲਾਸਟ ਸਵਾਲ ਹੈਗਾ ਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ 90 ਲੱਖ ਦੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਸੀਗੇ, ਅਸੀਂ ਉਹ ਇਸ਼ਤਿਹਾਰ ਦੇ ਲਈ ਮੰਗ ਕੀਤੀ ਹੈ ਕਿ ਉਹਦਾ ਵਿਦ ਇੰਟਰਸਟ ਪੈਸਾ ਲਿਆ ਜਾਏ। ਤੁਹਾਨੂੰ ਕੀ ਲੱਗਦਾ ਹੈ ਕਿ ਮਿਲੇਗਾ ਕਿ ਉਸੇ ਤਰ੍ਹਾਂ ਹੀ ਅਣਗੌਲਿਆ ਕਰ ਦਿੱਤਾ ਜਾਏਗਾ?
ਅਸੀਂ ਅੱਜ ਤੱਕ ਜੂਨ 84 ਤੇ ਭੁੱਲਣੀ ਕੀ, ਨਵੰਬਰ 84 ਕੀ ਭੁੱਲਣੀ ਹੈ? ਅਸੀਂ ਅੱਜ ਤੱਕ ਮੀਰ ਮਨੂ, ਜ਼ਕਰੀਆ ਖਾਨ, ਔਰੰਗਜ਼ੇਬ ਉਹਨੂੰ ਨਹੀਂ ਭੁੱਲੇ। ਤੇ ਫਿਰ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਵੀ ਇਹਨਾਂ ਨੇ ਆਹ ਜਿਹੜੇ ਬੈਠੇ ਜੇ, ਜਿਹੜੇ ਨੇ ਆਹ ਮੰਡਾ ਮੰਡਾ ਪਾਤਾ, ਅਸੀਂ ਫਿਰ ਲੋਕਾਂ ਨੂੰ ਤੇ ਦੱਸਾਂਗੇ ਨਾ। ਤੇ ਮੈਂ ਬੇਨਤੀ ਕਰਾਂਗਾ ਕਿ ਦਦਰਾ ਤੋਂ ਵੀ ਸਾਡੇ ਨਾਲ ਆਈ ਨਹੀਂ ਸਾਂਝੀ, ਇਹਨਾਂ ਤੋਂ ਵੀ।
ਹਾਂਜੀ ਸਰ, ਤੁਸੀਂ ਦੱਸੋ, ਜਿਵੇਂ ਸਿਰਸਾ ਸਾਹਿਬ ਨੂੰ ਮੈਂ ਪੁੱਛ ਰਿਹਾ ਸੀਗਾ, ਕਿਆ ਤੁਹਾਨੂੰ ਵੀ ਉਮੀਦ ਹੈਗੀ ਹੈ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਇਸ ਦੇ ਖਿਲਾਫ ਕੋਈ ਕਾਰਵਾਈ ਕਰਨਗੇ? ਕਿਉਂਕਿ ਇਹ 90 ਲੱਖ ਦਾ ਮਾਮਲਾ ਹੈ, 90 ਲੱਖ ਰੁਪਇਆ ਗੁਰੂ ਕੀ ਗੋਲਕ ਚੋਂ ਗਿਆ ਹੈ, ਸੰਗਤ ਦਾ ਪੈਸਾ ਹੈ।
ਵੇਖੋ ਜੀ, ਸਾਡਾ ਤੇ ਜਿਹੜਾ ਮਕਸਦ ਹੈ ਨਾ, ਸਾਡਾ ਮਕਸਦ ਹੈ ਮੰਗ ਪੱਤਰ ਦੇਣਾ, ਇਨਸਾਫ ਮੰਗਣਾ। ਇਨਸਾਫ ਦੇਣਾ ਨਾ ਦੇਣਾ ਇਹਨਾਂ ਦੀ ਮਰਜ਼ੀ ਹੈ, ਠੀਕ ਹੈ, ਕਿਉਂਕਿ ਸਾਨੂੰ ਉਮੀਦ ਤੇ ਨਹੀਂ ਹੈ ਕਿ ਇਨਸਾਫ ਮਿਲੇਗਾ, ਕਿਉਂਕਿ ਇਹ ਸਾਨੂੰ ਪੱਕੀ ਉਮੀਦ ਹੈ ਨਹੀਂ ਮਿਲੇਗਾ, ਕਿਉਂਕਿ ਇਨਸਾਫ ਜਿਹੜਾ ਹੈ ਜਦੋਂ ਵੀ ਇਹ ਦਿੰਦੇ ਨੇ, ਉਹ ਅੱਗੇ ਨੂੰ ਇਕਬਾਲ ਸਿੰਘ ਨੂੰ ਦਿੱਤਾ, ਪਟਨਾ ਸਾਹਿਬ ਵਾਲੇ ਨੂੰ, ਇਹਦੇ ਪੰਜ ਪਾਠ ਜਪਜੀ ਸਾਹਿਬ ਕਰ ਲਿਆ ਕਰ ਤੇ ਦੇਗ ਕਰਾ ਦੇ ਤੇ ਭਾਂਡੇ ਮਾਂਜ ਲਾ 2-4 ਦਿਨ। ਇਹਨਾਂ ਨੂੰ ਵੀ ਇਹੋ ਕੁਛ ਹੀ ਹੋਣਾ, ਕੁਛ ਨਹੀਂ ਹੋਣਾ, ਸਾਨੂੰ ਇਹ ਚੀਜ਼ ਦਾ ਪਤਾ। ਇਹ ਜਿੰਨਾ ਚਿਰ ਜਨਤਾ ਨਾ ਜਾਗੀ, ਸੰਘਰਸ਼ ਨਾ ਕੀਤਾ ਜਿੰਨਾ ਚਿਰ, ਓਨਾ ਚਿਰ ਇਹ ਜਿਹੜਾ ਇਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਣਾ।
ਦੇਖੋ, ਜਨਤਾ ਤਾਂ ਜਾਗ ਗਈ ਹੈ, ਇਹ ਤੁਹਾਨੂੰ ਵੀ ਪਤਾ ਹੈਗਾ। ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਤੁਹਾਡਾ। ਸੋ ਬਲਦੇਵ ਸਿੰਘ ਸਿਰਸਾ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨਾਲ, ਕਿਸਾਨ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਨੇ ਔਰ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਕਿ ਡੇਰਾ ਸਿਰਸਾ ਮੁਖੀ ਨੂੰ ਜਦੋਂ ਮਾਫੀ ਦਿੱਤੀ ਗਈ ਸੀਗੀ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 90 ਲੱਖ ਰੁਪਏ ਦੇ ਇਸ਼ਤਿਹਾਰ ਵੱਖ-ਵੱਖ ਅਖਬਾਰਾਂ ਦੇ ਵਿੱਚ ਜਾਰੀ ਕੀਤੇ ਗਏ ਸਨ। ਉਸ ਤੋਂ ਬਾਅਦ ਉਹ ਮਾਫੀ ਰੱਦ ਕਰ ਦਿੱਤੀ ਗਈ ਸੀਗੀ। ਹੁਣ ਉਹ ਜਿਹੜਾ ਪੈਸਾ ਦਿੱਤਾ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ, ਉਸ ਨੂੰ ਵਾਪਸ ਲੈਣ ਲਈ ਮੰਗ ਕੀਤੀ ਗਈ ਹੈ। ਜਥੇਦਾਰ ਸਾਹਿਬ ਨੂੰ ਇੰਟਰਫੇਅਰ ਕਰਨ ਦੀ ਗੱਲ ਕੀਤੀ ਗਈ ਹੈ ਕਿ ਉਹਨਾਂ ਨੂੰ ਮੰਗ ਕੀਤੀ ਗਈ ਹੈ ਕਿ ਉਹ ਇੰਟਰਫੇਅਰ ਕਰਕੇ ਉਹ 90 ਲੱਖ ਰੁਪਇਆ ਵਿਦ ਇੰਟਰਸਟ, ਹੁਣ ਤੱਕ ਦਾ ਜਿਹੜਾ ਇੰਟਰਸਟ ਹੈ, ਉਹ ਵਾਪਸ ਲਿਆ ਜਾਏ। ਕੈਮਰਾ ਪਰਸਨ ਹਰਜਿੰਦਰ ਸਿੰਘ ਦੇ ਨਾਲ ਜੋਤੀ ਬਹਿਲ, dainik savera ਟੀਵੀ, amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।